ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਹ ਜਿਹੜੀ ਤੁਹਾਨੂੰ ਕਣਕ ਅਸੀਂ ਆਪਾਂ ਪਹਿਲਾਂ ਵੀ ਵੀਡੀਓ ਬਣਾ ਕੇ ਇੱਕ ਦਿਖਾਈ ਸੀ ਇਹ ਵੀ ਇਹਦੇ ਤੇ ਸਨੋ ਪੈ ਜੂਗੀ ਤੇ ਫਿਰ ਇਹ ਸਨੋ ਦੇ ਥੱਲੇ ਦਬ ਜੂ। ਹੁਣ ਤੁਸੀਂ ਦੇਖੋ ਇਹਦਾ ਕੀ ਹਾਲ ਕਰਤਾ ਸਨੋ ਨੇ। ਹਜੇ ਇੰਨੀ ਜ਼ਿਆਦਾ ਸਨੋ ਨਹੀਂ ਪਈ ਇਹਦੇ ਤੇ, ਹਜੇ ਤਾਂ ਪੈਣੀ ਆ ਸਨੋ। ਇਹਦਾ ਜਿਵੇਂ ਕਹਿ ਦਈਏ ਇੱਕ ਮਤਲਬ ਸਨੋ ਦਾ ਟ੍ਰੇਲਰ ਆ, ਹਜੇ ਤਾਂ ਪੂਰੀ ਪਿਕਚਰ ਬਾਕੀ ਆ। ਐਨ ਜਮਾ ਚਿੱਟਾ ਹੋ ਜਾਣਾ, ਫੁੱਟ ਫੁੱਟ ਇਹਦੇ ਤੇ ਸਨੋ ਪੈ ਜੂਗੀ ਤੇ ਪਰ ਫਿਰ ਵੀ ਕਣਕ ਐਵੇਂ ਹੀ ਖੜੀ ਰਹਿਣੀ ਆ ਇਹ, ਮਤਲਬ ਥੱਲੇ ਪਈ ਰਹੂਗੀ। ਤੇ ਜਦੋਂ ਸਨੋ ਖੁਰ ਗਈ, ਪੰਜਾਬੀ 'ਚ ਕਹਿ ਦਈਏ ਬਰਫ਼ ਖੁਰ ਗਈ, ਉਦੋਂ ਫਿਰ ਇਹ ਆਪ ਹੀ ਉੱਠ ਖੜੂਗੀ। ਤੇ ਜੇ ਇਹਨੂੰ ਬਰਫ਼ ਖੁਰੀ ਤੋਂ ਬਾਅਦ ਦੇ ਵਿੱਚ ਬੀਜਦੇ ਆ, ਫਿਰ ਇਹਦਾ ਟਾਈਮ ਨਹੀਂ ਰਹਿੰਦਾ ਹੈਗਾ, ਇਹਨੂੰ ਜ਼ਿਆਦਾ ਸਮਾਂ ਲੱਗ ਜਾਂਦਾ। ਇਸ ਕਰਕੇ ਇਹਨੂੰ ਪਹਿਲਾਂ ਬੀਜ ਦਿੰਦੇ ਆ ਤੇ ਐਂ ਇਹ ਪਈ ਰਹਿੰਦੀ ਆ ਬਰਫ਼ ਦੇ ਥੱਲੇ ਢਕੀ ਹੋਈ। ਹਜੇ ਤਾਂ ਥੋੜੀ ਬਰਫ਼ ਪਈ ਆ, ਦੇਖੋ ਇਹਦਾ ਕੀ ਹਾਲ ਹੋ ਗਿਆ। ਤੇ ਜਦੋਂ ਪੂਰੀ ਬਰਫ਼ ਪਊਗੀ ਉਦੋਂ ਤਾਂ ਐਨ ਜਮਾ ਮਤਲਬ ਇਹ ਢਕੀ ਜਾਣੀ ਆ, ਐਨ ਜਮਾ ਐਂ ਲੱਗੂਗਾ ਵੀ ਹੈ ਹੀ ਨਹੀਂ ਇੱਥੇ ਕੁਛ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹੁੰਦੇ ਆ ਸਾਂਝੀਆਂ, ਸ਼ੇਅਰ ਕਰ ਦਿਆ ਕਰੋ ਤੇ ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ।